ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੰਮੀ ਅੱਜ ਫੇਰ ਕੋਟੀ ਲੱਗੇ ਬਣਾਉਣ ਤੇ ਆ ਮੰਮੀ ਨੇ ਬਣਾ ਲਈ ਆ ਉਹੀ ਪਿੰਕ ਵਾਲੀ ਬੁਣਤੀ ਵਾਲੀ ਕੋਟੀ ਜਿਹੜੀ ਆ। ਤੇ ਹੁਣ ਮੰਮੀ ਵੀ ਇਸ ਵੇਲੇ ਬਾਰਡਰ ਤਿਆਰ ਕਰ ਲਿਆ ਮੰਮੀ ਨੇ। ਤੇ ਮੰਮੀ, ਹੁਣ ਇਹ ਤੇ ਕਿੱਦਾਂ ਹੁਣ ਕਢਾਈ ਸ਼ੁਰੂ ਕੀਤੀ ਆ?
ਹੁਣ ਡਿਜ਼ਾਈਨ ਚੱਲ ਪਿਆ ਇਹਦਾ।
ਅੱਛਾ, ਤੁਹਾਡਾ ਹਾਲ ਚਾਲ ਕਿੱਦਾਂ, ਠੀਕ ਠਾਕ ਆ?
ਬਹੁਤ ਵਧੀਆ ਹਾਲ ਮੇਰਾ।
ਇੱਧਰ ਦੇਖਿਓ, ਕਿੰਨੇ ਚਿਰਾਂ ਬਾਅਦ ਅਸੀਂ ਵੀਡੀਓ ਬਣਾਉਣ ਲੱਗੇ ਹਨਾ।
ਬਣਾਏ ਆਹੋ, ਟਾਈਮ ਲੱਗ ਗਿਆ ਐਤਕੀ।
ਹੂੰ, ਬਿਜੀ ਸੀਗੇ ਘਰ ਦੇ ਵਿੱਚ, ਆਏ ਸੀਗੇ ਮੰਮੀ ਹੁਣਾਂ ਦੇ ਦੋਨੇ ਹੀ ਛੋਟੇ ਬੇਟੇ, ਮੇਰੇ ਦੇਵਰ, ਤੇ ਇਹ ਤਾਂ ਕਰਕੇ ਬਹੁਤ ਜ਼ਿਆਦਾ ਬਿਜੀ ਸੀਗੇ।
ਹਨਾ। ਹਾਂ। ਆਹੋ, ਮੈਂ ਕਿਹਾ ਅੱਜ ਬਣਾ ਹੀ ਲਵੇ ਥੋੜ੍ਹਾ ਜਿਹਾ।
ਹਾਂ, ਕੁਛ ਵਿਆਹ ਦੇ ਫੰਕਸ਼ਨ ਸੀਗੇ, ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਅੱਜ ਵੀਡੀਓ, ਮੰਮੀ ਇਹ ਕੀ ਬੁਣਦੇ ਪਏ ਆ, ਦਿਖਾਇਓ ਮਾੜਾ ਜਿਹਾ।
ਇਹ ਹੁਣ ਮੋਹਰਲਾ ਪੱਲਾ ਲਾਇਆ ਅੱਧੀ ਸਾਈਡ।
ਅੱਛਾ, ਜਿੱਦਾਂ jacket ਦਾ ਉਹ ਅੱਧਾ ਉਹ ਪਿਆ ਹਨਾ, ਤੇ ਇਹ ਸੱਜੇ ਪਾਸੇ ਦਾ ਆ।
ਆਹ ਸੱਜੇ ਅੱਧਾ ਪੱਲਾ ਖੱਬੇ ਪਾਸੇ ਦਾ, ਇਹ ਸੱਜੇ ਪਾਸੇ ਦਾ ਪੱਲਾ ਲਾਇਆ ਮੈਂ। ਇਹ ਬਾਰਡਰ ਤਿਆਰ ਕਰ ਲਿਆ, ਹੁਣ ਉੱਪਰ ਇਹ ਡਿਜ਼ਾਈਨ ਇਹੋ ਹੀ ਚੱਲਣਾ ਆ।
ਅੱਛਾ।
ਟੁਕੜੀ ਜਿਹੜੀ ਆ ਨਾ, ਜਦੋਂ ਟੁਕੜੀ ਪਈ ਆ, ਇੱਦਾਂ ਹੁਣ ਇੱਥੇ ਟੁਕੜੀ ਬਦਲ ਦਿੱਤੀ ਆ।
ਹਾਂਜੀ, ਜਾਣੀ ਕਿ ਇਹਦਾ ਬਾਰਡਰ ਅਲੱਗ ਨਹੀਂ ਹੈਗਾ, ਇਹ ਡਿਜ਼ਾਈਨ ਤੋਂ ਹੀ ਸ਼ੁਰੂ ਆ ਸਾਰਾ ਹਨਾ।
ਨਹੀਂ, ਸਾਰਾ ਡਿਜ਼ਾਈਨ ਹੀ ਆ। ਹਾਂ,
ਠੀਕ ਆ। ਹੂੰ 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 ਹੂੰ
ਇਹ ਡਿਜ਼ਾਈਨ 'ਤੇ ਟੁਕੜੀ ਚੱਲਣੀ ਆ ਅਤੇ ਇਹ ਪੰਦਰਾਂ ਕੁੰਡਿਆਂ 'ਤੇ ਚੱਲਦੀ ਆ।
ਪੰਦਰਾਂ ਕੁੰਡੇ ਕਿੱਦਾਂ ਪਈ?
ਆਹ ਤੇ ਅੱਠ ਇੱਧਰ, ਅੱਠ ਇੱਧਰ, ਸੋਲਾਂ।
ਹਾਂਜੀ।
ਇੱਕ ਕੁੰਡਾ ਜਿਹੜਾ ਗਬਲਾ ਇਹ ਵੀ ਵਿੱਚੇ ਗਿਣਨਾ ਆ।
ਹਾਂਜੀ।
ਸਤਾਰਾਂ ਕੁੰਡੇ ਬਣ ਜਾਂਦੇ ਆ।
ਠੀਕ।
ਇਹ ਸਤਾਰਾਂ ਦਾ ਫਿਰ ਨਾ ਇੱਥੋਂ ਅੱਧ ਕਰਨਾ ਆ, ਅੱਠ ਅੱਠ ਕੁੰਡੇ ਰੱਖਣੇ ਆ। ਇੱਥੋਂ ਜਦੋਂ ਟੁਕੜੀ ਪਾਉਣੀ ਆ, ਇੱਥੇ ਫਿਰ ਇੱਕ ਚਿੱਟਾ ਸਿੱਧਾ ਹੋ ਜਾਣਾ, ਇੱਥੇ ਅੱਠ ਪੁੱਠੇ ਹੋ ਜਾਣੇ ਆ।
ਹਾਂਜੀ। ਹੂੰ ਹੂੰ ਠੀਕ।
ਇਹ ਫਿਰ ਜਿਹੜੇ ਅੱਠ ਆ, ਇਹ ਘਟੀ ਜਾਣੇ ਦੁਬਲਿਓ, ਇੱਧਰ ਦੋ ਦੋ ਵਧੀ ਜਾਣੇ, ਆਹ ਡਿਜ਼ਾਈਨ ਬਣੀ ਜਾਣਾ, ਕਟਾਂ ਬਣ ਜਾਣਾ।
ਹੂੰ ਹੂੰ ਠੀਕ ਆ।
ਪੁੱਠੀ ਸਿਲਾਈ ਪਲੇਨ ਚੱਲਦੀ ਆ ਅਤੇ ਸਿੱਧੀ ਸਿਲਾਈ ਦੇ ਵਿੱਚ ਇਹ ਡਿਜ਼ਾਈਨ ਪੈਂਦਾ ਆ।
ਅੱਛਾ, ਪੁੱਠੀ ਸਿਲਾਈ ਪੂਰੀ ਨੋਰਮਲ ਪਾ ਦੇਣੀ ਆ ਤੇ ਸਿੱਧੀ ਡਿਜ਼ਾਈਨ ਸਿੱਧੀ ਸਿਲਾਈ ਦਾ ਹੀ ਆ ਹਨਾ।
ਅਤੇ ਕੁੰਡੇ ਵਿੱਚ ਪੁੱਠੀ ਨੋਰਮਲ ਪਾਉਣੀ ਆ ਪੁੱਠੀ ਸਿਲਾਈ, ਸਿੱਧੀ ਦੇ ਵਿੱਚ ਡਿਜ਼ਾਈਨ ਪੈਣਾ ਆ। ਹਾਂ ਹਾਂ,
ਦਿਖਾਇਓ ਤਾਂ ਇੱਕ ਵਾਰੀ ਫਿਰ ਮੈਂ ਤੁਹਾਨੂੰ ਦੇਖਦੀ ਇੱਧਰੋਂ। ਤੇ ਇਹ ਸਾਰੀ ਪੁੱਠੀ ਸਿਲਾਈ ਆ ਤਾਂ ਚੱਲਦੀ ਪਈ ਹਨਾ।
ਪੁੱਠੀ ਸਿਲਾਈ ਇੱਦਾਂ। ਹਾਂ,
ਠੀਕ ਆ, ਹੁਣ ਸਿੱਧੀ ਸਿਲਾਈ ਜਿਹੜੀ ਨਾ ਉਹਦੇ ਵਿੱਚ ਦੱਸਿਓ ਕਿ ਕਿਸ ਤਰ੍ਹਾਂ ਅੱਗੇ ਹੋਣਾ ਹੈ ਨਾ।
ਉਹ ਮੈਂ ਤੁਹਾਨੂੰ ਦੱਸਣ ਡਿਜ਼ਾਈਨ ਹੁਣ।
ਹਾਂਜੀ। ਅੱਛਾ, ਇਹ ਹੁਣ ਨਾ ਮੰਮੀ ਤੁਹਾਡੀ ਇਹ ਪੁੱਠੀ ਸਿਲਾਈ ਜਿਹੜੀ ਸੀ ਉਹ ਕੰਪਲੀਟ ਹੋ ਗਈ ਹੈ ਨਾ।
ਹਾਂ, ਹੁਣ ਸਿੱਧੀ ਆਉਣੀ ਹੈ, ਸਿੱਧੀ ਦੇ ਵਿੱਚ ਬੁਣਤੀ ਚੱਲਣੀ ਆ ਹੁਣ।
ਹੂੰ। ਹਾਂਜੀ।
ਅਤੇ ਆਹ ਹੁਣ ਨਾ ਇੱਥੋਂ ਆਹ ਬਾਰਡਰ ਆ, ਦਸ ਕੁੰਡੇ,
ਹੂੰ। ਹਾਂਜੀ। ਹਾਂਜੀ। ਅੱਛਾ।
ਇਹ ਬਾਰਡਰ ਚੱਲਣਾ ਆ।
ਹੂੰ, ਜਿਨ੍ਹਾਂ ਵਿੱਚ ਬਟਨ ਲਗਾਉਣੇ ਆ ਨਾ।
ਹਾਂ, ਆਹ ਇਹ ਪੱਟੀ ਆ ਗਬਲੀ।
ਹਾਂਜੀ।
ਇਹ ਬਾਰਡਰ ਐਤਕੀ ਮੈਂ ਹੋਰ ਤਰ੍ਹਾਂ ਦਾ ਹੀ ਬਣਾਇਆ। ਪੁੱਠੀ ਸਿਲਾਈ ਸਾਫ਼ ਅਤੇ ਸਿੱਧੀ ਸਿਲਾਈ ਨੂੰ ਬਾਰਡਰ ਦਾ ਇੱਕ ਕੁੰਡਾ ਪੁੱਠਾ ਅਤੇ ਇੱਕ ਸਿੱਧਾ, ਅਤੇ ਪੁੱਠੀ ਸਿਲਾਈ ਨੂੰ ਸਾਫ਼ ਹੀ ਕੁੰਡੇ ਆ।
ਅੱਛਾ।
ਇਹ ਫਿਰ ਥੋੜ੍ਹਾ ਡਿਜ਼ਾਈਨ ਜਿਹਾ ਹੋਰ ਬਣ ਜਾਂਦਾ ਬਾਰਡਰ ਦਾ।
ਠੀਕ ਆ।
ਮੈਨੂੰ ਸੋਹਣਾ ਲੱਗਾ, ਮੈਂ ਕਿਹਾ ਚੱਲ ਮੈਂ ਇਹ ਇੱਦਾਂ ਬਣਾਉਂਦੀ ਐਤਕੀ।
ਅੱਛਾ ਅੱਛਾ।
ਆ ਪੰਜ ਜੋੜ ਬਣ ਗਏ। ਇੱਕ, ਦੋ, ਤਿੰਨ, ਚਾਰ, ਆ ਪੰਜਵਾਂ ਕੁੰਡਾ ਆ।
ਅੱਛਾ।
ਹੁਣ ਇੱਥੋਂ ਹੁਣ ਡਿਜ਼ਾਈਨ ਨਾ ਸ਼ੁਰੂ ਹੁੰਦਾ। ਆਹ ਦੇ ਇੱਥੋਂ ਇੱਕ ਕੁੰਡੇ ਤੋਂ ਆਹ ਨਾਲ ਸਿੱਧਾ ਕੁੰਡਾ ਆ, ਤੇ ਆਹ ਵੀ ਹੁਣ ਮੋਰੀ ਵਾਲਾ ਸਿੱਧਾ ਬਣਾ ਲਿਆ। ਆਹ ਹੁਣ ਇੱਥੇ ਇਹਦੀ ਜਾਲੀ ਬਣਨੀ ਆ।
ਤੁਸੀਂ ਘੁਮਾਇਆ ਧਾਗੇ ਨੂੰ ਹਨਾ?
ਆਹ ਘੁਮਾ ਕੇ, ਆਹ ਕੁੰਡਾ ਘੁਮਾ ਕੇ ਨਾ ਇਹ ਇੱਦਾਂ ਪੈਣੀ ਆ।
ਘੁਮਾ ਕੇ ਫਿਰ ਤੁਸੀਂ
ਇਹ ਆਹ ਕੁੰਡਾ ਘੁਮਾ ਕੇ ਨਾ ਪੁੱਠੇ ਤੇ ਕੁੰਡਾ ਬਣ ਗਿਆ, ਜਾਲੀ ਬਣ ਗਈ।
ਹਾਂਜੀ
ਆਹ ਕੁੰਡੇ
ਤਿੰਨ ਲੈਣੇ ਆ
ਇੱਥੋਂ ਦੇਖਦੀ ਹਾਂ। ਆਹੋ, ਇੱਥੇ ਤਿੰਨ, ਦੋ, ਤਿੰਨ ਲੈ ਹੁਣ ਇੱਥੋਂ। ਆਹ ਤਿੰਨ ਕੁੰਡੇ ਲੈਣੇ ਆ, ਟੁਕੜੀ ਬਦਲ ਗਈ ਆ ਨਾ।
ਹਾਂਜੀ।
ਆਹ ਹੁਣ ਤਿੰਨਾਂ ਕੁੰਡਿਆਂ ਦਾ ਇੱਕ ਬਣਨਾ। ਇੱਧਰ ਕੁੰਡਾ ਵੱਧ ਗਿਆ ਆ ਜਾਲੀ ਦਾ, ਤੇ ਇੱਧਰ ਵੀ ਜਾਲੀ ਦਾ ਕੁੰਡਾ ਅਜੇ ਛੇ ਕੁੰਡੇ ਹੁਣ ਬਣ, ਅੱਠ ਰੱਖੇ ਸੀ।
ਠੀਕ ਠੀਕ। ਹਾਂਜੀ।
ਇਹ ਛੇ ਰਹਿ ਗਏ ਵਾ, ਇਹ ਛੇ ਬੁਣਨੇ ਆ।
ਹੂੰ ਹੂੰ।
ਛੇ ਬੁਣ ਕੇ ਫੇਰ ਇੱਥੇ ਜਾਲੀ ਪੈਣੀ ਆ।
ਇਹ ਜਿਹੜੇ ਹੁਣ ਛੇ ਬੁਣਨੇ ਆ, ਇਹ ਪੁੱਠੇ ਬੁਣਨੇ ਆ?
ਇਹ ਪੁੱਠੇ ਬੁਣਨੇ ਆ। ਹੁਣ ਮੂਹਰੇ ਸਿੱਧੇ ਆ ਗਏ ਆ। ਇਹ ਆਹ ਹੁਣ ਸਿੱਧੇ ਆ ਗਏ।
ਹੁਣ ਹੁਣ ਫਿਰ ਉਹਨੂੰ ਘੁਮਾ ਲਿਆ ਉਧਰ।
ਇਹ ਆਹ ਸਿੱਧਾ ਬਣ ਗਿਆ। ਇੱਥੇ ਜਾਲੀ ਪੈਣੀ ਕੰਡੇ ਤੇ, ਆਹ ਜਾਲੀ ਪੈਣੀ ਆ। ਆਹ ਛੇ ਪੁੱਠੇ ਬੁਣ ਕੇ ਨਾ ਨਾਲ ਹੀ ਫਿਰ ਸਿੱਧਾ ਜਦੋਂ ਬੁਣਨਾ ਨਾਲ ਜਾਲੀ ਪਾਉਣੀ ਇੱਦਾਂ।
ਹਾਂਜੀ। ਹਾਂਜੀ
ਇਹ ਜਾਲੀ ਪਾ ਕੇ ਜਿੰਨੇ ਕੁੰਡੇ ਵਿੱਚ ਵੱਧਦੇ ਉਹਨੇ ਬਦਲ ਲੈਣੇ, ਤਿੰਨ ਜਾਂ ਚਾਰ ਜਾਂ ਕਿੰਨੇ ਹੈਗੇ, ਸਿੱਧੇ ਬੁਣੀ ਜਾਣੇ ਆ।
ਹਾਂਜੀ
ਆਹ ਦੇ ਇਹ ਇੱਕ, ਦੋ, ਤਿੰਨ, ਚਾਰ, ਇਹ ਆਹ ਪੰਜ, ਇਹ ਆਹ ਛੇ, ਆਹ ਛੇ ਕੁੰਡੇ ਬਣ ਗਏ ਸਿੱਧੇ।
ਹੂੰ ਹੂੰ। ਅੱਛਾ।
ਤੇ ਆਹ
ਇਹ ਵੀ ਸ਼ੇਪ ਵਿੱਚ ਆਉਣੀ ਨਾ, ਤਾਂ ਕਰਕੇ ਤੁਸੀਂ ਕਹਿੰਦੇ ਆ ਹਨਾ।
ਹਾਂ ਆਹੋ, ਇੱਕ ਟਾਂ ਬਣਦਾ ਨਾ।
ਪਹਿਲਾਂ ਇੱਕ ਤੋਂ ਸ਼ੁਰੂ ਕਰਨਾ, ਫਿਰ ਅੱਗੇ ਦੋ ਆਉਣੇ ਆ, ਫਿਰ ਤਿੰਨ ਆਉਣੇ ਆ।
ਇੱਕ ਤੋਂ, ਇੱਕ ਤੋਂ ਆ, ਇੱਕ ਤੋਂ ਹਾਂ ਹਾਂ ਹਾਂ।
ਹਾਂਜੀ।
ਇੱਦਾਂ ਹੁਣ ਆਹ ਆਪਾਂ ਨਾ ਪੁੱਠੇ ਕੁੰਡੇ ਦੇ ਇਹ ਮੋਹਰ ਨੂੰ ਧਾਗਾ ਕਰਕੇ ਤੇ ਜਾਲੀ ਪਾ ਲਈ।
ਹੂੰ ਹੂੰ।
ਆਹ ਜਾਲੀ ਪੈ ਗਈ ਆ। ਆਹ ਫੇਰ ਆਪਾਂ ਪੁੱਠੇ ਬੁਣਨੇ ਆ, ਜਿੰਨੇ ਕੁੰਡੇ ਵੀ ਬਣ ਜਾਣ ਪੁੱਠੇ ਇੱਦਾਂ ਇਹ ਬੁਣ ਲੈ।
ਹਾਂਜੀ।
ਤੇ ਆਹ ਮੋਹਰੇ ਫੇਰ ਇੱਥੇ ਤਿੰਨ ਘਟਣੇ ਆ।
ਅੱਛਾ।
ਆਹ ਤਿੰਨਾਂ ਦਾ ਇੱਕ ਬਣਨਾ।
ਹਾਂ, ਉਹ ਸੇਮ ਉਹੀ ਚੱਲੀ ਜਾਣਾ ਕੰਮ ਬਾਰ ਬਾਰ।
ਉਹ ਉਹ ਜਾਣੀ ਬਾਰ ਬਾਰ ਇੱਦਾਂ। ਜਦੋਂ ਫਿਰ ਇਹ ਉੱਤੇ ਤਿੰਨ ਰਹਿ ਗਏ, ਫਿਰ ਇੱਕ ਕਰ ਦੇਣਾ। ਇੱਕ ਕਰਕੇ ਫਿਰ ਆਪਾਂ ਟੁਕੜੀ ਬਣਾਉਣੀ ਸ਼ੁਰੂ ਕਰਨੀ ਆ, ਬਦਲ ਹੋਣੀ ਫਿਰ ਟੁਕੜੀ। ਆਹ ਹੁਣ ਇੱਦਾਂ ਬਣੀ ਜਾਣੇ ਆ ਇਹ। ਉਹ ਚੰਗਾ ਹੋ ਗਿਆ, ਮੇਰੇ ਪਹਿਲਾਂ ਗਲਤ ਹੋ ਗਿਆ ਟੁਕੜੀ, ਉਹ ਮੈਂ ਉਧੇੜੀ ਸਾਰੀ।
ਅੱਛਾ।
ਉਧੇੜ ਕੇ ਮੈਂ ਕਿਹਾ ਮੇਰਾ ਗਲਤ ਬਣ ਗਿਆ, ਇੱਕ ਪੱਲਾ ਹੋਰ ਤੇ ਇੱਕ ਹੋਰ ਬਣਨਾ ਹੈ।
ਮੈਂ ਤੈਨੂੰ ਉਡੀਕਦੀ, ਮੈਂ ਕਿਹਾ ਚੱਲ ਹੁਣ ਆ ਗਈ ਬਣਾਉਂਦੇ।
ਕਿਉਂਕਿ ਪੱਲੇ ਦੇ ਨਾਲ ਤਾਂ ਸਾਰਾ ਉਹ ਬਣਨਾ ਨਾ, ਉਹ ਡਿਜ਼ਾਈਨ ਬਣਨਾ ਹਨਾ, ਦੋਨੇ ਬਰਾਬਰ ਹੋਣੇ ਚਾਹੀਦੇ ਆ।
ਡਿਜ਼ਾਈਨ ਬਣਨਾ ਦੋਨੇ। ਉਹ ਡਿਜ਼ਾਈਨ ਹੋਰ ਬਣ ਗਿਆ, ਇਹ ਹੋਰ ਬਣ ਗਿਆ।
ਅੱਛਾ, ਤੁਸੀਂ ਬੁਣਤੀ ਇੰਨੀਆਂ ਲਗਾਈਆਂ ਆ ਨਾ, ਇੱਕ ਦੂਸਰੀ ਇੱਕ ਹੋਰ ਕੋਟੀ ਲੱਗੀ ਮੰਮੀ।
ਆਹੋ, ਉਹ ਤਾਂ ਬਣਾ ਲਈ ਆ, ਹੁਣ ਉਹਦਾ ਹੀ ਡਿਜ਼ਾਈਨ ਇੱਥੇ ਆ ਗਿਆ।
ਅੱਛਾ ਅੱਛਾ।
ਹੂੰ, ਕੁੰਡਾ ਧਾਗਾ ਰਹਿ ਗਿਆ ਪਿੱਛੇ।
ਇਹ ਧਾਗੇ ਵਿੱਚ ਫੈਲਵੇਂ ਆ ਨਾ ਜਿੱਦਾਂ, ਫਿਰ ਉਹ ਤਾਂ ਕਰਕੇ ਹਨਾ, ਕਿਉਂਕਿ ਸਿੰਗਲ ਜਿਹੜੀ ਉੱਨ ਹੁੰਦੀ ਆ ਉਹ ਤਾਂ ਡੋਰੀ ਇਕੱਲੀ ਹੁੰਦੀ ਆ ਨਾ,
ਉਹ ਵਧੀਆ ਆ, ਹਵਾ ਨਾਲ ਉੱਡ ਜਾਂਦਾ ਆ।
ਹਾਂਜੀ ਹਾਂਜੀ। ਇਹ ਹੁਣ ਬਸ ਇੱਥੇ ਹੋ ਗਿਆ।
ਇੱਥੇ ਹੋ ਗਈ ਪੂਰੀ ਟੁਕੜੀ ਹੈ।
ਇਹ ਹੁਣ ਕਿੰਨੇ ਕੁੰਡੇ ਲਏ ਸੀ ਵਿੱਚ ਮੰਮੀ ਤੁਸੀਂ?
ਇਹ ਛੇ ਛੇ ਹੀ ਆਉਣੇ, ਜਿੱਦਾਂ ਜਾਂ ਇੱਥੇ ਗੱਭੇ ਚਿੱਟੇ ਸਾਫ਼ ਬਣੀ ਜਾਣੇ ਆ।
ਹਾਂਜੀ।
ਇੱਧਰੋਂ ਘਟੀ ਜਾਣੇ ਆ।
ਠੀਕ ਆ।
ਇੱਦਾਂ ਕਟਾਂ ਬਣਨਾ ਨਾ ਆਦੇ।
ਹਾਂਜੀ ਹਾਂਜੀ, ਉਹ ਵੀ ਸ਼ੇਪ ਆਈ ਜਾਣੀ।
ਆਹ ਦੇ ਇੱਕ, ਦੋ, ਤਿੰਨ, ਚਾਰ ਜੋੜ ਹੈਗਾ ਆ।
ਹਾਂਜੀ।
ਅੱਠਾਂ ਕੁੰਡਿਆਂ ਦੀ ਹੁਣ ਚਾ ਸੋ ਅਜੇ ਵੀ ਸੋਲਾਂ ਕੁੰਡੇ ਹੋਣੇ ਆ। ਹਾਂ।
ਅੱਛਾ।
ਆਹ ਆਹ ਕਟਾ ਆਹ ਕਟਾਂ ਉੱਪਰ ਬਣਨਾ। ਸਿਖਰ ਸਿਖਰ।
ਠੀਕ ਆ।
ਹੂੰ।
ਯਾਨੀ ਕਿ ਉੱਪਰ ਤੱਕ ਜਿੱਦਾਂ ਹੁਣ ਇੱਕ ਟੁਕੜੀ ਵਿੱਚ ਫਾਈਨਲ ਕਿੰਨੇ ਤੱਕ, ਜਿੱਦਾਂ ਹੁਣ ਇੱਕ ਆ ਗਿਆ, ਫਿਰ ਦੋ ਆ ਗਏ, ਤਿੰਨ ਆ ਗਏ, ਵੀ ਸ਼ੇਪ ਬਣ ਗਈ, ਚਾਰ, ਤੱਕ ਕਿੱਦਾਂ ਜਾਣੇ ਆ?
ਹਾਂ ਹਾਂ, ਵੀ ਸ਼ੇਪ, ਹਾਂ, ਘਟਾਈ ਆਈ। ਧੁਰ ਸਿੱਕਰ ਜਾਣੀਆਂ, ਇੱਦਾਂ ਡੱਬੀਆਂ ਬਣਨੀਆਂ।
ਨਹੀਂ, ਉਹਦਾ ਡੱਬੀ ਦੇ ਇੱਕ ਡੱਬੀ ਦੇ ਵਿੱਚ ਕਿੰਨੇ ਕੁੰਡੇ ਹੁੰਦੇ ਆ ਵੱਧ ਤੋਂ ਵੱਧ?
ਇਹ ਸੋਲਾਂ ਸਤਾਰਾਂ ਬਣ ਜਾਂਦੇ ਆ।
ਅੱਛਾ।
ਇੱਕ ਗਬਲਾ ਕੁੰਡਾ।
ਹਾਂ, ਇਹ ਕਿੰਨੇ ਬਣ ਜਾਣੇ ਆ?
ਸਤਾਰਾਂ ਕੁੰਡੇ ਬਣਨੇ ਜੇ ਅੱਠ ਅੱਠ ਰੱਖੀਏ।
ਅੱਛਾ।
ਜੇ ਸੱਤ ਸੱਤ ਰੱਖੀਏ ਫੇਰ ਪੰਦਰਾਂ ਬਣਨੇ ਆ।
ਅੱਛਾ।
ਇੱਕ ਕੁੰਡਾ ਗੱਭੇ ਰੱਖਣਾ, ਸੱਤ ਸੱਤ ਆਲੇ ਦੁਆਲੇ ਰੱਖਣੇ ਆ। ਇਹ ਤਾਂ ਆਪਣੀ ਮਰਜ਼ੀ ਆ, ਭਾਵੇਂ ਪੰਜਾਂ ਕੁੰਡਿਆਂ ਦੀ ਬੁਣਤੀ ਬਣਾ ਲਾ।
ਹਾਂਜੀ।
ਭਾਵੇਂ ਦਸਾਂ ਦੀ ਬਣਾ ਲਾ।
ਡੱਬੀ ਛੋਟੀ ਆ ਵੱਡੀ ਆ, ਉਹ ਆਪਣੇ ਹਿਸਾਬ ਦੇ ਨਾਲ ਕਰਨੀ।
ਆਪਣੇ ਹਿਸਾਬ ਨਾਲ ਬਣਾਉਣੀ ਪੈਣੀ। ਮੇਰੇ ਤਾਂ ਡੱਬੀ ਵੱਡੀ ਆ ਬਹੁਤ।
ਹਾਂਜੀ।
ਸਤਾਰਾਂ ਕੁੰਡਿਆਂ ਦੀ ਆ।
ਹੂੰ
ਆਹ ਇੱਕ ਕੁੰਡਾ ਗੱਬਲਾ ਰੱਖਣਾ, ਇਹਦੇ ਆਲੇ ਦੁਆਲੇ ਦੇ ਕੁੰਡੇ ਘੱਟਦੇ ਹੋਣੇ ਆ। ਜਿਸ ਤਰ੍ਹਾਂ ਤਿੰਨ ਰਹਿ ਗਏ, ਫਿਰ ਉਹਦਾ ਆਖਰੀ ਇੱਕ ਰਹਿ ਜਾਣਾ, ਫਿਰ ਟੁਕੜੀ ਬਦਲਣੀ ਆ।
ਹੂੰ ਹੂੰ ਹੂੰ।
ਫਿਰ ਸਿੱਧਿਆਂ ਦੇ ਉੱਤੇ।
ਉਹ ਇਸ ਤਰ੍ਹਾਂ ਆ, ਮੈਂ ਮਾੜਾ ਜਿਹਾ ਦਿਖਾ ਵੀ ਦਵਾਂ ਇੱਧਰੋਂ ਕਿ ਤੁਸੀਂ ਇਸ ਹਿਸਾਬ ਨਾਲ ਕਹਿੰਦੇ ਆ ਹਨਾ, ਇਹ ਮੰਨ ਲਓ ਕਿ ਆਹ ਵਾਲੀ ਆ ਨਾ, ਕਿ ਇਹ ਵਾਲੀ ਆ ਹਨਾ। ਹਾਂਜੀ। ਹੂੰ, ਤਾਂ ਇਹ ਅੱਗੇ ਜੇਬ ਆ ਗਈ ਆ, ਜੇਬ ਵੀ ਵਿੱਚ ਹੋਈ ਆ, ਨਹੀਂ ਪਤਾ ਲੱਗਦਾ ਪਿਆ ਹਨਾ। ਹੂੰ, ਇਹ ਹੈਗਾ ਆ jacket ਦਾ ਇੱਕ ਪੱਲਾ ਨਾ ਮੰਮੀ ਇਹ?
ਅੱਧਾ।
ਹਾਂਜੀ, ਅੱਧਾ ਪੱਲਾ ਇੱਕ ਸਾਈਡ ਦਾ। ਹਾਂਜੀ, ਲੱਗਦੀ ਬਹੁਤ ਸੋਹਣੀ ਆ। ਇਹ ਉਹ ਵਾਲੀ ਬੁਣਤੀ ਆ ਜਿਹੜੀ ਬਾਰ-ਬਾਰ ਕਹਿੰਦੇ ਸੀ ਕਿ ਸਾਨੂੰ ਬੁਣ ਕੇ ਦੱਸੋ ਕਿ ਬੁਣਤੀ ਪੈਂਦੀ ਕਿੱਦਾਂ ਆ ਨਾ।
ਅੱਛਾ, ਹੁਣ ਇਹ ਹੋ ਗਿਆ ਤੇ ਹੁਣ ਫਿਰ ਪੁੱਠੀ ਸਿਲਾਈ ਜਿਹੜੀ ਉਹ ਸਿੱਧੀ ਪੈਣੀ ਆ ਨਾ?
ਹਾਂ, ਸਾਫ਼ ਹੀ ਪੈਣੀ ਉਦਾਂ ਹੀ।
ਹਾਂਜੀ।
ਤੇ ਜਿਹੜੇ ਬਾਲ ਪਾਏ ਹੁੰਦੇ ਆ ਫਿਰ ਕੁੰਡੇ ਬਣ ਜਾਣੇ ਆ, ਜਾਲੀ ਬਣੀ ਜਾਣੀ ਆ।
ਹਾਂਜੀ।
ਕੁੰਡੇ ਵੱਧਦੇ ਬਹੁਤ ਹੀ ਆ, ਘਟਾਉਣੇ ਪੈਂਦੇ ਦੇਖ ਦੇਖ ਕੇ।
ਅੱਛਾ।
ਹੂੰ।
ਇਹ ਫਿਰ ਘਟਾਉਣੇ ਕਿੱਦਾਂ, ਵਿੱਚ ਵਿੱਚ ਆਪ ਹੀ?
ਵਿੱਚੇ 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 ਮਾਰੀ ਜਾਣੇ ਕੁੰਡੇ, ਦੇਖ ਲੈਣੇ ਗਿਣ ਕੇ ਵੀ ਤੀਹਾਂ ਜਿੰਨੇ ਚ ਆਪਾਂ ਨੂੰ ਜੋੜ ਜੋਟਿਆਂ ਦੀ ਲੋੜ ਆ।
ਅੱਛਾ।
ਉਹਨੇ ਰੱਖਣੇ, ਜਿੰਨੇ ਵਿੱਚ ਵਾਧੂ ਆ ਵਿੱਚੇ ਮਾਰੀ ਜਾਣੇ ਆ।
ਹੂੰ ਹੂੰ ਮੰਮੀ, ਤੁਸੀਂ ਕਾਫੀ ਐਕਸਪਰਟ ਆ ਹਨਾ ਇਹ ਬੁਣਤੀ ਦਾ। ਮੈਨੂੰ ਦੇਖਣ ਨੂੰ ਤਾਂ ਲੱਗਦੀ ਵੀ ਸੌਖੀ ਹੋਣੀ ਹਨਾ।
ਸੌਖੀ ਸੌਖੀ ਹੈ ਨਹੀਂ ਇਹ।
ਹਨਾ?
ਸੌਖੀ ਹੈ।
ਕਿਉਂਕਿ ਕੁੰਡਿਆਂ ਦੀ ਗਿਣਤੀ ਨੂੰ ਵੀ ਬਰਾਬਰ ਰੱਖਣਾ ਆ ਫਿਰ।
ਹਾਂ, ਤੇ ਬੁਣਤੀ
ਜਿੱਦਾਂ ਹੁੰਦਾ ਨਾ, ਇਹ ਪੇਪਰ ਕਰਦੇ ਕਰਦੇ ਨਿਆਣੇ ਨੂੰ ਪਤਾ ਲੱਗ ਜਾਂਦਾ ਕਿ ਨਕਲ ਕਿੱਥੋਂ ਮਾਰਨ ਦੀ ਲੋੜ ਆ।
ਆਹੋ, ਇਹ ਫਿਰ ਪਤਾ ਲੱਗ
ਇਹ ਤੁਹਾਡਾ ਉਹ ਹਿਸਾਬ ਆ ਵੀ ਕਿੱਥੋਂ ਕੁ ਕੁੰਡੇ ਜਿਹੜੇ ਆ ਉਹ ਵੱਧ ਗਏ ਆ, ਉਹਨਾਂ ਨੂੰ ਘਟਾਉਣਾ ਆ ਅਸੀਂ।
ਹਾਂ, ਇਹ ਪੇਪਰ ਵਾਲਾ ਹੀ ਹਿਸਾਬ ਆ।
ਵੈਸੇ ਬੜੇ ਦਿਮਾਗ ਦੀ ਗੱਲ
ਜਿੱਥੇ ਤਿੰਨ ਘਟਣੇ ਆ ਤਾਂ ਤਿੰਨ ਹੀ ਘਟਣੇ ਆ।
ਹਾਂਜੀ।
ਇਹ ਵਿੱਚੋਂ ਟੁਕੜੀ ਆ, ਵਿੱਚੋਂ ਵਿੱਚੋਂ ਘਟਾਉਣੇ ਆ ਵੀ ਦੇਖੋ ਕਿੰਨੇ ਕੁੰ ਟੁਕੜੀ ਚੱਲਦੀ ਆ, ਕਿੰਨੇ ਕੁੰਡੇ ਵੱਧ ਗਏ ਸਾਡੇ ਲੋੜਵੰਦ ਤੋਂ ਵੱਧ ਜਿਹੜੇ ਆ।
ਤਾਂ ਤੁਸੀਂ ਪਹਿਲਾਂ ਹੀ ਤੁਹਾਨੂੰ ਅ- ਅੰਦਾਜ਼ਾ ਹੋ ਜਾਂਦਾ ਆ ਕਿ ਇੱਥੇ ਕੁੰਡਾ ਵੱਧ ਗਿਆ ਆ?
ਪਤਾ ਲੱਗ ਜਾਂਦਾ।
ਆਪਣੇ ਹੱਥ ਨਾਲ ਹੀ ਪਤਾ ਲੱਗ ਜਾਂਦਾ ਕਿ ਇੱਥੋਂ ਵੱਧ ਗਿਆ।
ਪੱਲਾ ਖਿੱਲਰ ਜਾਂਦਾ ਨਾ।
ਅੱਛਾ।
ਪੱਲਾ ਜ਼ਿਆਦਾ ਬਣੀ ਜਾਣਾ, ਖੁੱਲਾ ਹੋਈ ਜਾਣਾ।
ਅੱਛਾ।
ਤਾਂ ਫਿਰ ਉਹ ਦੇਖਣਾ ਵੀ ਇਹ ਤਾਂ ਕੁੰਡੇ ਵੱਧ ਗਏ ਆ।
ਹਾਂਜੀ।
ਫਿਰ ਵਿੱਚੇ ਕੁੰਡੇ ਜਿੰਨੇ ਕੁ ਦੋ ਚਾਰ ਘਟਾਉਣ ਦੀ ਲੋੜ ਆ, ਨਾਲ ਨਾਲ ਘਟਾਈ ਜਾਵੇ।
ਤੁਸੀਂ ਇਹ ਬੁਣਤੀ ਕਿੱਥੋਂ ਸਿੱਖੀ ਸੀ ਮੰਮੀ?
ਇਹ ਬੁਣਤੀ ਮੈਂ ਪਤਾ ਨਹੀਂ ਖਰੇ ਲਾਈ ਸੀ ਕਿਤੇ ਇੱਥੋਂ, ਮੈਨੂੰ ਤਾਂ ਦਸ ਸਾਲ ਹੋ ਗਏ ਬੁਣਤੀ ਪਾਈ ਨੂੰ।
ਅੱਛਾ।
ਆ ਦੁਬਾਰਾ ਸ਼ੁਰੂ ਕੀਤੀ ਆ, ਉਹ ਵੀ ਆ ਕੋਟੀ ਦਾ ਕਹਿਣ ਕਰਕੇ ਤੇ ਮੈਂ ਤਾਂ ਹੁਣ ਸ਼ੁਰੂ ਕੀਤੀ ਆ।
ਨਹੀਂ, ਪਰ ਉਹ ਕੋਟੀ ਮੇਰੀ ਨੂੰ ਬੁਣੀ ਨੂੰ ਥੋੜਾ ਹੀ ਚਿਰ ਹੋਇਆ, ਦੋ ਕੁ ਸਾਲ ਹੋ ਗਏ ਮੇਰੇ ਖਿਆਲ।
ਨਾ ਨਾ, ਛੇ ਸੱਤ ਸਾਲ ਹੋ ਗਏ।
ਉਸ ਕੋਟੀ ਨੂੰ ਛੇ ਸੱਤ ਸਾਲ ਹੋ ਗਏ?
ਹੋਰ ਪਾਈ ਥੋੜੋ ਆ, ਬੁਣ ਕੇ ਰੱਖ ਲਈ ਮੈਂ ਤਾਂ ਫਿਰ ਤੈਨੂੰ ਦੇ ਦਿੱਤੀ। ਇਹ ਕੋਟੀ ਆ ਜਿਹੜਾ ਵਿੱਚ ਛੋਟੀ ਛੋਟੀ ਟੁਕੜੀ ਪਾਈ ਆ, ਇਹ ਕੁੜੀ ਮੇਰੀ ਇਟਲੀਓਂ ਲਿਆਈ ਸੀ ਕੋਟੀ ਲਾਲ।
ਅੱਛਾ।
ਇਹ ਲਾਲ ਕੋਟੀ ਦੀ ਬੁਣਤੀ ਲਾਈ ਵਾ।
ਅੱਛਾ।
ਉਹ ਜਿਹੜੀ ਛੋਟੀ ਛੋਟੀ ਡੱਬੀ ਆ ਨਾ ਨਾਲ।
ਹਾਂਜੀ।
ਉਹ ਉਹਦੇ ਤੇ ਲਾਈ ਤੈਨੂੰ ਦਿੱਤੀ, ਉਹ ਵੀ ਲਾਲ ਕੋਟੀ। ਉਹਦੇ ਵਿੱਚ ਦੇਖੇ ਠੂਆਂ ਜਿਹਾ ਪਏ, ਉਹ ਬਹੁਤ ਸੋਹਣੇ ਲੱਗਦੇ ਆ।
ਅੱਛਾ, ਉਹ ਪਈ ਆ ਉੱਥੇ?
ਆਹੋ ਆਹੋ, ਉਹ ਬੁਣਤੀ ਲਾਈ ਸੀ।
ਠੀਕ ਆ। ਅੱਛਾ ਅੱਛਾ।
ਉਹ ਮੇਰਾ ਇਰਾਦਾ ਸੀ, ਮੈਂ ਕਿਹਾ ਉਹ ਬੁਣਤੀ ਮੈਂ ਸਾਰੀ ਪਾਵਾਂ।
ਅੱਛਾ।
ਨਾ ਉਹ ਕੋਟੀ ਤੇ ਵੀ ਨਹੀਂ ਪਾ ਨਹੀਂ ਹੋਈ।
ਹਾਂਜੀ।
ਬੁਣਤੀਆਂ ਬਾਕੀ ਤਾਂ ਸਿੱਧੀਆਂ ਤਾਂ ਬ- ਬਥੇਰੀਆਂ ਆਉਂਦੀਆਂ, ਜਿਹੜੀ ਮਰਜ਼ੀ ਪਾਈ ਜਾ। ਇਹ ਬੁਣਤੀ ਬਹੁਤ ਬਲ ਵਾਲੀ ਆ, ਦੇਖਣ ਨੂੰ ਬਹੁਤ ਸੋਹਣੀ ਲੱਗਦੀ ਵੀ ਹਾਂ ਹਲਕੀ ਆ।
ਹਾਂਜੀ।
ਇਹ ਤਾਂ ਹੁਣ ਮੈਂ ਆਪਣੀ ਸਮਝ ਨਾਲ ਪਾਈ ਨਾ, ਦੱਸਿਆ ਤਾਂ ਆਉਂਦੀ ਆਉਣੀ ਨਹੀਂ।
ਹੂੰ ਹੂੰ।
ਹੁਣ ਇੱਥੇ ਹੁਣ ਕੁੰਡੇ ਗਿਣਨੇ ਆ ਵੀ ਕਿੰਨੇ ਹੋ ਗਏ ਆ।
ਚਲੋ, ਹੁਣ ਹੋ ਗਈ ਪੁੱਠੀ ਸਿਲਾਈ ਹੋ ਗਈ ਕੰਪਲੀਟ ਹਨਾ?
ਜ਼ਿਆਦਾ ਦਾ ਖਪਾ ਹੋਣਾ, ਦੂਜੇ ਕੋ ਪੱਲਾ ਖੁੱਲਾ ਹੋ ਜਾਣਾ।
ਹਾਂਜੀ।
ਇਹ ਪੰਗਾ ਇਹਦਾ ਬਹੁਤ ਆ।
ਹੁਣ ਅਗਲੀ ਜਿਹੜੀ ਤੁਸੀਂ ਸਿਲਾਈ ਪਾਉਣੀ ਆ, ਉਸ ਸਿਲਾਈ ਦੇ ਵਿੱਚ ਉਦਾਂ ਹੀ ਉਹ ਜਿਹੜੇ ਆ।
ਕੁੰਡੇ ਗਿਣ ਲਵਾਂ ਕਿੰਨੇ ਆ?
ਹਾਂਜੀ।
ਤੀਹ ਜੋੜ ਚਾਹੀਦੇ ਮੈਨੂੰ।
ਅੱਛਾ, ਹੁਣ ਗਿਣਤੀ ਵੀ ਕਰਨੀ ਆ।
ਆਹੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ ਆ ਇਹ।
ਉਨੱਤੀ ਆ।
ਉਨੱਤੀ ਚ ਇੱਕ ਜੁੱਟ ਘੱਟ ਗਿਆ।
ਚਾਹੀਦੇ ਤੀਹ ਆ।
ਤੀਹ ਚਾਹੀਦੇ ਆ।
ਠੀਕ ਆ, ਹੁਣ ਇਹ ਵਧਾਉਣੇ ਕਿੱਦਾਂ?
ਉਹ ਵਿੱਚੇ ਵੱਧ ਜਾਣਾ ਕੋਈ ਨਾ ਕੋਈ ਕੁੰਡਾ।
ਅੱਛਾ।
ਆਪੇ ਵੱਧ ਜਾਣਾ।
ਠੀਕ ਆ, ਹੁਣ ਅਗਲੀ ਸਿਲਾਈ ਹੈ ਨਾ।
ਮੈਂ ਕਹਿੰਦਾ ਕਿਤੇ।
ਹਾਂਜੀ, ਇਹ ਹੁਣ ਫਿਰ ਉਸੇ ਤਰ੍ਹਾਂ ਹੀ ਬਾਰਡਰ ਆ ਗਿਆ।
ਹਾਂ, ਆਹ ਲੈ।
ਇਹ ਪੰਜ ਜੋੜੇ ਸੀ ਨਾ, ਦਸ ਕੁੰਡੇ?
ਆਹ ਦਸ ਕੁੰਡੇ ਆ ਇਹ।
ਹਾਂਜੀ।
ਇਹ ਬਾਰਡਰ ਮੈਨੂੰ ਸੋਹਣਾ ਬੜਾ ਲੱਗਾ ਡਿਜ਼ਾਈਨ।
ਇਹ ਇਹ ਕਲਰ ਨਾ ਜਿਹੜਾ ਜਿੱਦਾਂ ਹੁਣ ਉਹ ਵਾਲਾ ਪਿੰਕ ਸੀਗਾ ਕੋਟੀ ਤੇ ਹਨਾ, ਇਹ ਹੁਣ ਇਹ ਕਰੀਮ ਕਲਰ ਜਿਹਾ ਆ ਗਿਆ ਹਨਾ ਥੋੜਾ।
ਆਹੋ।
ਹਰ ਇੱਕ ਕਲਰ ਦੇ ਵਿੱਚ ਇਹ ਜਿਹੜੀ ਬੁਣਤੀ ਹੈਗੀ ਆ ਨਾ, ਇਹ ਜੱਚ ਜਾਣੀ ਆ ਇਸ ਤਰ੍ਹਾਂ ਦੀ ਆ, ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਜਿਹੜੇ ਇਸ ਡਿਜ਼ਾਈਨ ਵਿੱਚ ਕਾਫੀ ਉੱਠਦੇ ਆ। ਵੈਸੇ ਮੰਮੀ ਇਦਾਂ ਵੀ ਹੋ ਹੀ ਸਕਦਾ ਹੁਣ, ਜਿੱਦਾਂ ਹੁਣ ਇਹ ਡੱਬੀ ਆ, ਡੱਬੀ ਦਾ ਕਲਰ ਅਲੱਗ ਹੋ ਜਾਏ, ਦੋ ਕਲਰ ਦੇ ਵਿੱਚ ਹੋ ਜਾਏ ਇਹ।
ਹੋ ਸਕਦੀ ਹੈ।
ਹਨਾ?
ਹੂੰ, ਜਿੱਦਾਂ ਅੱਧੀ ਇਹ ਆਹ ਜਿਹੜੀ ਅੱਧੀ ਟੁਕੜੀ ਆ, ਆਹ ਪਲੇਨ ਬਣ ਜਾਏ।
ਹਾਂਜੀ। ਹਾਂਜੀ।
ਆਹ ਆਹ ਦੋ ਟੁਕੜੀ ਆ, ਇਕੱਠੀ ਟੁਕੜੀ ਆ ਨਾ।
ਹਾਂਜੀ।
ਇਹਦੇ ਵਿੱਚ ਫਿਰ ਇਹਦੇ ਨਾਲ ਰਲਣਾ ਇਹਨੇ, ਫਿਰ ਜਾਲੀ ਬਣਨੀ ਨਾ।
ਹਾਂਜੀ।
ਇਹ ਔਖੀ ਰਲਣੀ ਆ, ਇੱਦਾਂ ਬਣਨੀ ਨਹੀਂ।
ਅੱਛਾ, ਦੋ ਕਲਰ ਵਿੱਚ ਨਹੀਂ ਬਣ ਸਕਦੀ?
ਨਹੀਂ ਬਣਨੀ। ਆਹ ਦੋ ਕਲਰ ਤਾਂ ਆਪੇ ਹੋ ਜਾਂਦੇ ਆ। ਆਹ ਟੁਕੜੀ ਅਲੱਗ ਹੋ ਗਈ।
ਹਾਂਜੀ।
ਆਹ ਟੁਕੜੀ ਅਲੱਗ ਹੋ ਗਈ।
ਹਾਂਜੀ।
ਆਹ ਹੁਣ ਇਹਦੇ ਤੇ ਆਹ ਪੁੱਠੇ ਦੇ ਪੁੱਠੇ ਆ ਗਏ, ਆਹ ਸਿੱਧੇ ਤੇ ਫੇਰ ਟੁਕੜੀ ਚੱਲ ਪਈ ਆ।
ਉੱਦਾਂ ਹੋ ਸਕਦਾ ਸਾਡੇ ਵਿੱਚੋਂ ਕੋਈ ਜਿੱਦਾਂ ਹੁਣ ਕੋਈ, ਹਾਂ, ਕਿਸੇ ਨੇ ਕੋਈ ਬੁਣਤੀ ਬਣਾਉਣੀ ਚਾਹੁੰਦੇ ਆ ਤਾਂ ਉਹ ਕਹਿੰਦੇ ਵੀ ਆਹ ਦੀ ਅਸੀਂ ਦੋ ਕਲਰ ਦੀ ਕਰ ਲਈਏ ਹਨਾ।
ਦਿਮਾਗ ਲੜਾ। ਕਰ ਸਕਦੇ ਇਹ ਤਾਂ ਫਿਰ ਆਪਣੀ ਮਰਜ਼ੀ ਆ ਨਾ, ਫਿਰ ਇੱਥੇ ਪੁੱਠੇ ਪੈਣੇ ਆ, ਇੱਥੇ ਸਿੱਧੇ ਪੈਣੇ ਇੰਨੇ ਅੱਧੇ।
ਹਾਂਜੀ।
ਅੱਧੇ ਇੱਥੇ ਪੁੱਠੇ ਪੈਣੇ ਆ।
ਅੱਛਾ, ਬੜੇ ਜਿਹੜੀ ਜਾਲੀ ਵਿੱਚ ਬਣੀ ਹੋਈ ਆ ਨਾ, ਉਹ ਅੱਧ ਵਿੱਚ ਆਉਣੀ ਆ।
ਜਾਲੀ ਆਉਣੀ ਆਉਣੀ ਆ ਹਾਂ, ਐਦਾਂ ਐਦਾਂ ਸਹੀ ਆ।
ਅੱਧੀ ਹੋਰ ਕਲਰ ਚ ਆਉਣੀ ਫਿਰ। ਹਾਂਜੀ। ਅੱਛਾ, ਹੁਣ ਮੰਮੀ ਹੁਣ ਕਿੱਦਾਂ ਹੁਣ ਹੋ ਗਿਆ ਬਾਰਡਰ ਤੁਹਾਡਾ ਹਨਾ, ਦਸ ਕੁੰਡੇ ਹੋ ਗਏ।
ਮੇਰੇ ਹੋ ਗਿਆ।
ਹਾਂਜੀ।
ਇੱਕ, ਦੋ, ਤਿੰਨ, ਚਾਰ। ਪੱਟੀ ਚੌੜੀ ਬੜੀ ਲੱਗਦੀ ਆ ਇਹ।
ਠੀਕ ਆ, ਉੱਤੇ ਬਟਨ ਲੱਗਣੇ ਆ ਤੇ ਉਹ ਫਿਰ
ਆ ਹੁਣ ਇਹਦੇ ਨਾਲ ਟੁਕੜੀ ਚੱਲਣੀ ਸਿੱਧੀ। ਆਹ ਦੇ ਦੋ, ਆ ਆ ਤਿੰਨ ਕੁੰਡੇ ਹੋ ਗਏ, ਤਿੰਨ।
ਹਾਂਜੀ।
ਆਹੋ, ਇੱਥੇ ਹੁਣ ਜਾਲੀ ਪੈਣੀ ਆ। ਆਹ ਇੱਥੇ ਜਾਲੀ ਪੈਣੀ।
ਜਾਲੀ ਪਾਉਣੀ ਆ।
ਇਹ ਹੁਣ ਬਾਰਡਰ ਦੇ ਨਾਲ ਨਾ ਟੁਕੜੀ ਬਣਨੀ ਆ ਸਾਫ ਪਲੇਨ ਜਾਲੀ ਵਾਲੀ। ਹਾਂ, ਦੋ, ਇੱਥੇ ਕੁੰਡਾ ਘਟਾ ਲਵਾਂ।
ਇੱਕ ਬਾਰਡਰ ਦੇ ਨਾਲ ਅੱਧੀ ਟੁਕੜੀ ਆ ਗਈ ਨਾ, ਇੱਥੋਂ ਅੱਧੀ ਪੈ ਗਈ ਆ।
ਅੱਛਾ।
ਇਹ ਬਾਰਡਰ ਦੇ ਨਾਲ ਹੁਣ ਅੱਧੀ ਚੱਲਣੀ ਆ।
ਠੀਕ ਆ।
ਅੱਧੀ ਪਲੇਨ ਚੱਲੂਗੀ ਤੇ ਅੱਧੀ ਇਹ ਇੱਥੇ ਫਸਲ ਤਾਂ ਪੂਰੀ ਆਈ ਆ। ਇਹ ਹੁਣ ਇੱਥੋਂ ਟੁਕੜੀ ਪਾਟ ਗਈ ਆ ਨਾ, ਆਹ ਪੂਰੀ ਹੋ ਗਈ, ਇੱਥੋਂ ਫੇਰ ਸ਼ੁਰੂ ਹੋ ਗਈ, ਇਹਦੇ ਉੱਤੇ ਅੱਧੀ ਪਲੇਨ ਦੇ ਉੱਤੇ ਆ ਗਈ ਆ।
ਹਾਂਜੀ। ਹੂੰ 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 ਹੂੰ।
ਇੱਥੇ ਪੂਰੀ ਆਹ ਟੁਕੜੀ ਪੂਰੀ ਬਣਨੀ ਆ, ਜਿਹੜੀਆਂ ਦੋ ਆਹ ਪੂਰੀ ਬਣਨੀ ਗਬਲਾ ਛਿੱਟਾ।
ਅੱਛਾ ਅੱਛਾ।
ਇਹ ਹੁਣ ਪੂਰਾ ਹੀ ਚੱਲਣਾ ਹੈ।
ਹੂੰ ਹੂੰ।
ਤਿੰਨ, ਚਾਰ, ਪੰਜ, ਛੇ, ਸੱਤ, ਇਹ ਕਿੰਨੇ ਕੁੰਡੇ ਬਣ ਗਏ? ਅੱਠ ਬਣ ਗਏ, ਆਹ ਲੈ ਨੌ ਬਣ ਗਏ, ਇੱਥੇ ਦਸ ਬਣ ਜਾਣੇ ਆ। ਆਹ ਦਸ ਬਣ ਗਏ, ਆਹ ਹੁਣ ਕੱਟ ਜਾਣੇ ਦੋ, ਇਹ ਆਹ ਅੱਠਾਂ 'ਚ ਤਿੰਨ ਰਹਿ ਗਏ, ਆਹ ਤਿੰਨ ਰਹਿ ਗਏ ਅੱਠਾਂ 'ਚ। ਆਹ ਹੁਣ ਤਿੰਨ ਇੱਧਰ।
ਅੱਛਾ, ਇਹ ਤੁਸੀਂ ਹੁਣ ਕਢਾਈ ਪਾਤੀ ਵਿੱਚ।
ਕਟਾਈ ਪਾਤੀ ਨਾ, ਉਧਰ ਕੁੰਡੇ ਵੱਧ ਗਏ ਆ, ਆਹ ਇੱਥੋਂ ਕੱਟ ਗਏ ਆ। ਆਹ ਹੁਣ ਇੱਥੇ ਵੀ ਤਿੰਨ ਪੈਣੇ ਆ।
ਹੂੰ।
ਇੱਕ, ਦੋ, ਆਹ ਤਿੰਨ ਪੈ ਗਏ। ਹੁਣ ਆਹ ਜਾਲੀ ਬਣੀ ਇੱਥੇ, ਇਹ ਇੱਦਾਂ ਤਿਰਛਮੀ ਜਾਲੀ ਹੋਣੀ ਆ। ਜਦੋਂ ਬਣ ਜਾਣੀ ਫਿਰ ਤਾਂ ਬਹੁਤ ਸੋਹਣੀ ਬਣਨੀ ਆ। ਪਹਿਲਾਂ ਲੱਗਦਾ ਜੰਗ ਪੜੰਗਾ, ਇਹਦਾ ਬਹੁਤ ਪੰਗਾ ਆ। ਜਾਲੀ ਦਾ ਨਿਸ਼ਾਨ ਰੱਖਣਾ ਪੈਂਦਾ ਨਾ ਚੇਤਾ। ਆਹ ਜਾਲੀ ਬਣ ਗਈ।
ਵੀਡੀਓ ਨੂੰ ਦੇਖਦੇ ਹੋਏ ਨਾ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹ ਬੁਣਤੀ ਤੁਹਾਡੀ ਸਮਝ ਵਿੱਚ ਆਉਂਦੀ ਆ, ਕਿਉਂਕਿ ਇਹਦੇ ਵਿੱਚ ਸਾਨੂੰ ਇੱਦਾਂ ਹੋਇਆ ਕਿ ਅਸੀਂ ਚਾਹੁੰਦੇ ਤਾਂ ਸੀਗੇ ਕਿ ਜਲਦੀ ਜਲਦੀ ਹੋ ਜਾਏ, ਬਣ ਜਾਏ ਵੀਡੀਓ, ਪਰ ਥੋੜ੍ਹੇ ਘਰੇਲੂ ਪ੍ਰੋਬਲਮਸ ਸੀਗੀਆਂ ਵਿੱਚ।
ਹਾਂ,
ਬਾਕੀ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸ ਦਿਓ ਕਿ ਕਿਸ ਤਰ੍ਹਾਂ ਇਹ ਤੁਹਾਨੂੰ ਸਮਝ ਵੀ ਆਉਂਦੀ ਆ।
ਹੁਣ ਤਿਰਛਮੀ ਜਾਲੀ ਨਾ ਜਾਲੀ।
ਹੂੰ।
ਆਹ ਆਹ ਟੁਕੜੀ ਬਣ ਗਈ। ਆਹ ਗੱਠਾਂ ਹੀ ਬੜੀਆਂ।
ਹੁਣ ਦੇਖਿਓ ਤਾਂ ਖੋਲ੍ਹ ਕੇ।
ਆਹ ਜਾਲੀ ਤਿਰਛਮੀ ਬਣ ਗਈ, ਆਹ ਟੁਕੜੀ ਘੱਟ ਗਈ ਆ।
ਹਾਂਜੀ।
ਇਹ ਪਲੇਨ ਹੀ ਕਰ ਦੇਣੇ ਸਾਰੇ ਇੱਥੇ।
ਠੀਕ ਆ। ਹਾਂਜੀ। ਜਾਂ ਵਿੱਚ ਟੁੱਟ ਗਈ ਹੁਣ ਹੋਣੀ ਉਹਨਾਂ ਉੱਥੋਂ ਤਾਂ ਫਿਰ ਨਾ ਉਹ, ਹਾਂਜੀ, ਕੱਟ ਦਿੱਤੀ ਆ।
ਉਹਨੇ ਤੋੜੀ ਸੀ, ਉਹਨੇ ਦੋਹਰੀ ਕਰਦੇ ਸੀ ਨਾ, ਤੇ ਉਹ ਵਿੱਚ ਗੱਠ ਦੇਤੀ ਮੋਟੀ ਸਾਰੀ।
ਹੂੰ। ਤੇ ਹੁਣ ਇਹ ਸਾਰੀ ਸਿਲਾਈ ਫਿਰ ਦੁਬਾਰਾ ਪੁੱਠੀ ਆਉਣੀ ਆ, ਹਨਾ?
ਆਹੋ, ਇੱਕ ਇਹ ਪੁੱਠੀ ਚੱਲਦੀ ਹੈ।
ਹਾਂਜੀ। ਤੇ ਹਾਂਜੀ, ਠੀਕ ਆ ਜੀ, ਹੁਣ ਕਰਦੇ ਆ ਵੀਡੀਓ ਨੂੰ ਬੰਦ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓ ਨੂੰ ਲਾਈਕ ਕਰਨਾ ਆ, ਸ਼ੇਅਰ ਕਰਨਾ ਆ, ਕਮੈਂਟ ਜ਼ਰੂਰ ਕਰਨੇ ਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਜ਼ਰੂਰ ਦੱਸਣਾ ਜੀ। ਓਕੇ ਜੀ, ਧੰਨਵਾਦ, ਸ਼ੁਕਰੀਆ ਜੀ।